ਮੰਨ ਲੈ ਤੂੰ ਗੱਲ ਮੇਰੀ, ਮੁਖ ਲੈ ਤੂੰ ਮੋੜ ਨੀ, ਉੱਚਾ ਖਾਨਦਾਨ ਦੇਖ ਰਿਸ਼ਤਾ ਲੈ ਜੋੜ ਨੀ। ਮੰਨ ਲੈ ਤੂੰ ਗੱਲ ਮੇਰੀ, ਮੁਖ ਲੈ ਤੂੰ ਮੋੜ ਨੀ, ਉੱਚਾ ਖਾਨਦਾਨ ਦੇਖ ਰਿਸ਼ਤਾ ਲੈ ਜੋੜ ਨੀ। ਸਾਡੇ ਨਾਲ ਪਿਆਰ ਪਾ ਕੇ ਖੱਟ ਲੇਂਗੀ ਕੀ, ਸਾਡੇ ਨਾਲ ਪਿਆਰ ਪਾ ਕੇ ਖੱਟ ਲੇਂਗੀ ਕੀ? ਅਸੀਂ ਪਹਿਲਾਂ ਹੀ ਗਰੀਬੀਆਂ ਦੇ ਮਾਰੇ ਨੀ। ਕੱਚੇ ਕੋਠੇ ਮਿੱਤਰਾਂ ਦੇ ਪੈਣੇ ਲਿਪਣੇ ਤੈਨੂੰ ਮੁਟਿਆਰੇ ਨੀ, ਕੱਚੇ ਕੋਠੇ ਮਿੱਤਰਾਂ ਦੇ। ਰੱਬ ਕੋਲੇ ਤੇਰੇ ਲਈ ਮੰਗਾਂਗੇ ਦੁਆਵਾਂ ਨੀ, ਰੱਬ ਕੋਲੇ ਤੇਰੇ ਲਈ ਮੰਗਾਂਗੇ ਦੁਆਵਾਂ ਨੀ, ਲੱਗਣ ਨਾ ਤੈਨੂੰ ਕਦੇ ਤੱਤੀਆਂ ਹਵਾਵਾਂ ਨੀ। ਚੜ੍ਹ ਕੇ ਮਰੂਤੀਆਂ ਤੇ ਮਾਣੇ ਤੂੰ ਆਨੰਦ ਨੀ, ਚੜ੍ਹ ਕੇ ਮਰੂਤੀਆਂ ਤੇ ਮਾਣੇ ਤੂੰ ਆਨੰਦ ਨੀ। ਸਾਡੇ ਮੁੱਢ ਤੋਂ ਹੀ ਚਾਰ ਕੁਆਰੇ ਨੀ। ਕੱਚੇ ਕੋਠੇ ਮਿੱਤਰਾਂ ਦੇ ਪੈਣੇ ਲਿਪਣੇ ਤੈਨੂੰ ਮੁਟਿਆਰੇ ਨੀ, ਕੱਚੇ ਕੋਠੇ ਮਿੱਤਰਾਂ ਦੇ। ਸ਼ਹਿਰ ਵਿੱਚ ਰਹਿ ਕੇ ਛੱਡ ਪੇਂਡੂਆਂ ਦਾ ਖਿਆਲ ਨੀ, ਸ਼ਹਿਰ ਵਿੱਚ ਰਹਿ ਕੇ ਛੱਡ ਪੇਂਡੂਆਂ ਦਾ ਖਿਆਲ ਨੀ। ਕਿਹੜੀ ਗੱਲੋਂ ਐਵੇਂ ਹੋਈ ਫਿਰਦੀ ਐ ਦਿਆਲ ਨੀ, ਕਿਹੜੀ ਗੱਲੋਂ ਐਵੇਂ ਹੋਈ ਫਿਰਦੀ ਐ ਦਿਆਲ ਨੀ। ਮੈਂ ਖੁਆਇਸ਼ਾਂ ਦੱਸ ਕਰੂੰ ਕਿਵੇਂ ਪੂਰੀਆਂ, ਦਾਣੇ ਮੁੜਦੇ ਨੀ ਲੈ ਜਾਣ ਉਧਾਰੇ। ਕੱਚੇ ਕੋਠੇ ਮਿੱਤਰਾਂ ਦੇ ਪੈਣੇ ਲਿਪਣੇ ਤੈਨੂੰ ਮੁਟਿਆਰੇ ਨੀ, ਕੱਚੇ ਕੋਠੇ ਮਿੱਤਰਾਂ ਦੇ। ਲੈ ਤੂੰ ਗੱਲ ਮੇਰੀ, ਮੁਖ ਲੈ ਤੂੰ ਮੋੜ ਨੀ, ਉੱਚਾ ਖਾਨਦਾਨ ਦੇਖ ਰਿਸ਼ਤਾ ਲੈ ਜੋੜ ਨੀ। ਮੰਨ ਲੈ ਤੂੰ ਗੱਲ ਮੇਰੀ, ਮੁਖ ਲੈ ਤੂੰ ਮੋੜ ਨੀ, ਉੱਚਾ ਖਾਨਦਾਨ ਦੇਖ ਰਿਸ਼ਤਾ ਲੈ ਜੋੜ ਨੀ। ਸਾਡੇ ਨਾਲ ਪਿਆਰ ਪਾ ਕੇ ਖੱਟ ਲੇਂਗੀ ਕੀ, ਸਾਡੇ ਨਾਲ ਪਿਆਰ ਪਾ ਕੇ ਖੱਟ ਲੇਂਗੀ ਕੀ? ਅਸੀਂ ਪਹਿਲਾਂ ਹੀ ਗਰੀਬੀਆਂ ਦੇ ਮਾਰੇ ਨੀ। ਕੱਚੇ ਕੋਠੇ ਮਿੱਤਰਾਂ ਦੇ ਪੈਣੇ ਲਿਪਣੇ ਤੈਨੂੰ ਮੁਟਿਆਰੇ ਨੀ, ਕੱਚੇ ਕੋਠੇ ਮਿੱਤਰਾਂ ਦੇ। ਰੱਬ ਕੋਲ ਤੇਰੇ ਲਈ ਮੰਗਾਂਗੇ ਦੁਆਵਾਂ ਨੀ, ਰੱਬ ਕੋਲ ਤੇਰੇ ਲਈ ਮੰਗਾਂਗੇ ਦੁਆਵਾਂ ਨੀ। ਲੱਗਣ ਨਾ ਤੈਨੂੰ ਕਦੇ ਤੱਤੀਆਂ ਹਵਾਵਾਂ ਨੀ, ਲੱਗਣ ਨਾ ਤੈਨੂੰ ਕਦੇ ਤੱਤੀਆਂ ਹਵਾਵਾਂ ਨੀ। ਚੜ੍ਹ ਕੇ ਮਰੂਤੀਆਂ ਤੇ ਮਾਣੇ ਤੂੰ ਆਨੰਦ, ਚੜ੍ਹ ਕੇ ਮਰੂਤੀਆਂ ਤੇ ਮਾਣੇ ਤੂੰ ਆਨੰਦ। ਸਾਡੇ ਮੁੱਢ ਤੋਂ ਹੀ ਚਾਰ ਕੁਆਰੇ ਨੀ, ਕੱਚੇ ਕੋਠੇ ਮਿੱਤਰਾਂ ਦੇ, ਪੈਣੇ ਲਿਪਣੇ ਤੈਨੂੰ ਮੁਟਿਆਰੇ ਨੀ, ਕੱਚੇ ਕੋਠੇ ਮਿੱਤਰਾਂ ਦੇ। ਸ਼ਹਿਰ ਵਿੱਚ ਰਹਿ ਕੇ ਛੱਡ ਪੇਂਡੂਆਂ ਦਾ ਖਿਆਲ ਨੀ, ਸ਼ਹਿਰ ਵਿੱਚ ਰਹਿ ਕੇ ਛੱਡ ਪੇਂਡੂਆਂ ਦਾ ਖਿਆਲ ਨੀ। ਕਿਹੜੀ ਗੱਲੋਂ ਆਮ ਹੋਈ ਫਿਰਦੀ ਐ ਦਿਆਲ ਨੀ, ਕਿਹੜੀ ਗੱਲੋਂ ਐਵੇਂ ਹੋਈ ਫਿਰਦੀ ਐ ਦਿਆਲ ਨੀ। ਤੇਰੀ ਮੈਂ ਖੁਆਇਸ਼ਾਂ ਦੱਸ ਕਿਵੇਂ ਪੂਰੀਆਂ ਕਰੂੰ?